ਜੇ ਮੈਂ ਇੰਨੀ ਦੂਰੋਂ ਆਇਆ ਤੇ ਮੈਨੂੰ 2 ਕੁ ਮਿੰਟ ਲਾ ਲੈਣ ਦਿਓ। ਇੱਕ ਗਾਣਾ ਆਇਆ ਸੀ ਨਾ, ਜਿਹੜਾ ਕਹ ਲਓ ਨਾ ਸਾਜ਼ਾਂ ਤੇ, ਨਾ ਉੱਥੇ ਤੂੰਬਾਂ ਸੀ, ਉੱਥੇ ਛੈਣਾ ਸੀ, ਉਸੇ ਤਰ੍ਹਾਂ ਇੱਥੇ ਚਿੱਟਾ ਸੀ, ਇੱਥੇ ਲੁੱਟਾਂ ਸੀ। ਪਰ ਭਗਵੰਤ ਮਾਨ ਨੱਚਿਆ ਕੇਜਰੀਵਾਲ ਦੇ ਸਾਜ਼ਾਂ ਤੇ, ਇਹ ਦਿੱਲੀ ਦੇ ਸਾਜ਼ਾਂ ਤੇ ਨੱਚਦਾ। ਮੈਂ ਗੱਲ ਇਹ ਕਹੂੰਗਾ ਕਿ ਭਗਵੰਤ ਮਾਨ, ਇੰਨਾ ਇਕੱਠ ਵੇਖ ਲੈ, ਇੰਨਾ ਇਕੱਠ ਤੇਰੇ ਵਾਰੀ ਨਹੀਂ ਹੋਣਾ। ਇੰਨਾ ਤੂੰ ਲੈ ਕੇ ਕਦੇ ਬੱਸਾਂ ਲਿਆਂਦੀਆਂ, ਕਦੇ ਕੁਛ। ਇੱਥੇ ਸਾਡੇ ਪੰਜਾਬ ਦੇ ਯੋਧੇ ਇਕੱਠੇ ਹੋਏ ਆ। ਮੈਂ ਗੱਲ ਇਹ ਕਰੂੰਗਾ ਕਿ ਭਗਵੰਤ ਮਾਨ ਜੀ ਦੀ ਮਾਤਾ ਦੇ ਬਿਆਨ ਸੀਗੇ 2020 ਦੇ, ਸੁਣਨ ਵਾਲੀ ਗੱਲ ਹੈ, ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰੂੰਗਾ। 2020 ਦਾ ਬਿਆਨ ਸੀ ਕਿ ਤੁਹਾਡੇ ਬਾਪੂ ਜੀ ਦੀ 25,000 ਰੁਪਇਆ ਪੈਨਸ਼ਨ ਆ ਤੇ ਉਹਦੇ ਵਿੱਚ ਸਾਡਾ ਗੁਜ਼ਾਰਾ ਨਹੀਂ ਹੁੰਦਾ। ਤੇ ਜਿਹੜਾ ਕਹੋ ਕਿ ਅਸੀਂ ਤਾਂ ਕਰਜ਼ਾਈ ਆ, ਔਰ ਮੈਂ ਤਾਂ ਕਦੇ ਭਗਵੰਤੇ ਤੋਂ ਪੈਸੇ ਨਹੀਂ ਮੰਗੇ, ਉਹ ਪੈਸੇ ਤੁਹਾਡੇ ਆ।
ਬਾਈ ਥੱਲੇ ਬਹਿ ਜਾ ਯਾਰ, ਕੀ ਫਰਕ ਪੈਂਦਾ?
ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਬੀਬੀ ਜੀ ਕੋਲ ਸੋਨਾ ਆ ਗਿਆ।
ਹੈਲੋ। ਬਾਈ ਥੱਲੇ ਬਹਿ ਜਾ ਯਾਰ।
ਭੈਣ ਜੀ ਕੋਲ ਸੋਨਾ ਆ ਗਿਆ ਤੇ ਉਹਨਾਂ ਦੀ ਘਰਵਾਲੀ ਕੋਲ ਸੋਨਾ ਆ ਗਿਆ।
ਬਾਂਹ ਫੜ ਯਾਰ।
25,000 ਰੁਪਏ ਨੂੰ ਕਿਹੜਾ ਵਿਆਜ ਲੱਗਿਆ ਤੇ ਜਿਹੜਾ ਯਕਦਮ ਕਿਤੇ ਉਹ ਏਜੰਟਾਂ ਦੀ ਦੇਣ ਤਾਂ ਨਹੀਂ ਸੀ ਭਗਵੰਤ ਮਾਨ, ਕਿਤੇ ਏਜੰਟਾਂ ਦੀ ਦੇਣ ਤਾਂ ਨਹੀਂ ਸੀ।
ਸਿਆਣਾ ਬਣਾ ਯਾਰ।
ਅੱਜ ਭਾਨਾ ਸਿੱਧੂ ਤੇਰੇ, ਇੱਕ ਮੈਂ ਗੱਲ ਹੋਰ ਕਹੂੰਗਾ, ਭਗਵੰਤ ਮਾਨ ਬਿਲਕੁਲ ਸਹੀ ਸੀ, ਇੱਕ ਦਿਨ ਸੁੱਤਾ ਪਿਆ ਸੀ, ਇਹ ਤਾਂ ਸੋਚ ਤੇ ਚੱਲਦਾ ਸੀਗਾ ਉਹ ਸ਼ਹੀਦ ਊਧਮ ਸਿੰਘ ਦੀ। ਖਹਿਰਾ ਸਾਹਿਬ, ਗੱਲ ਸੁਣਨ ਵਾਲੀ ਆ, ਇਹ ਤਾਂ ਜਿਹੜਾ ਸੋਚ ਤੇ ਚੱਲਦਾ ਸੀ ਸ਼ਹੀਦ ਭਗਤ ਸਿੰਘ ਦੀ, ਸੁੱਤਾ ਪਿਆ, ਯਕਦਮ ਬੁੜਕਣ ਲੱਗ ਗਿਆ। ਇਹਦੀ ਬੀਬੀ ਨੇ ਉਠਾਇਆ, ਕਹਿੰਦੀ, "ਕੀ ਹੋ ਗਿਆ?" ਕਹਿੰਦਾ, "ਜਾ, ਮੇਰੇ ਚ ਜਨਰਲ ਡਾਇਰ ਦੀ ਆਤਮਾ ਦੀ ਆ, ਸਾਨੂੰ ਤੰਗ ਕਰਦੀ।" ਉਹ ਸਾਨੂੰ ਇਸ ਟਾਈਮ ਕੋਈ ਜੰਤਰ ਤੰਤਰ ਵਾਲੇ ਦੀ ਲੋੜ ਆ। ਮੈਂ ਖਹਿਰਾ ਸਾਹਿਬ ਨੂੰ ਕਹੂੰਗਾ ਕਿ ਖਹਿਰਾ ਸਾਹਿਬ, ਤੁਹਾਨੂੰ ਬੇਨਤੀ ਆ, ਲੱਖੇ ਸਿਧਾਣੇ ਹੋਰਾਂ ਨੂੰ ਬੇਨਤੀ ਆ, ਭਾਈ ਸੁੱਖ ਜਗਰਾਵਾਂ ਨੂੰ ਬੇਨਤੀ ਆ, ਕੋਈ ਇੰਡੀਆ ਦੇ ਵਿੱਚ ਕੋਈ ਹੱਥ ਪੱਲਾ ਮਾਰ ਕੇ ਕੋਈ ਜੰਤਰ ਤੰਤਰ ਮਾਂ ਵਾਲਾ ਭਾਲ ਕੇ ਲਿਆਈਏ, ਇਹਦੇ ਚੋਂ ਆਤਮਾ ਕੱਢ ਕੇ ਤੇ ਵਜ਼ੀਰ ਖਾਨ ਆ ਗਿਆ। ਇਹਦੇ 92 ਐਮਐਲਏ, ਉਹ ਕਿਸੇ ਨੂੰ ਉਹ ਮੂੰਹ ਵਿਖਾਉਣ ਜੋਗਰੇ ਨਹੀਂ ਰਹੇ, ਉਹ ਗੁਰੂਆਂ ਦੇ ਅੱਗੇ ਮੱਥਾ ਟੇਕਣ ਜੋਗਰੇ ਨਹੀਂ ਰਹੇ। ਉਹ ਤੁਹਾਡਾ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆਏ ਤੁਸੀਂ। ਉਹ ਤੁਸੀਂ ਵਜ਼ੀਰ ਖਾਨ ਦੀ ਸੋਚ ਤੇ ਚੱਲਦੇ ਆ। ਤੁਸੀਂ ਸਾਡੇ ਗੁਰੂਆਂ ਦੇ ਬੱਚਿਆਂ ਦੇ ਠੰਡੇ ਬੁਰਜਾਂ 'ਚ ਬਿਠਾਇਆ ਗਿਆ ਸੀ। ਇੱਥੇ ਸੀਆਈਡੀ ਬੈਠੀ ਹੋਊਗੀ ਮਿੱਤਰੋ, ਧਿਆਨ ਨਾਲ ਸੁਣ ਲਓ ਜੇ ਗੱਲ। ਭਲਾ ਜੀਭ ਵੱਢੀ ਜਾਵੇ, ਅੱਗ ਲੱਗੀ ਜਾਵੇ, ਸੱਚ ਬੋਲਾਂਗੇ। ਆ ਖੜੇ, ਯਾਦ ਰੱਖੋ, ਤੁਸੀਂ ਵੀ ਉਹਨਾਂ ਦੀ ਸੋਚ ਤੇ ਚੱਲਦੇ ਆ। ਇੱਥੇ ਪੁਲਿਸ ਪ੍ਰਸ਼ਾਸਨ ਖੜਾ, ਉਹਨਾਂ ਨੂੰ ਕਹਿਣਾ, ਯਾਦ ਰੱਖੋ, ਉਹਨਾਂ ਬੰਦਿਆਂ ਨੂੰ ਵੀ ਅੱਜ ਤੱਕ ਮਹਾਰਾਜ ਦੇ ਦਰਗਾਹ ਦੇ ਵਿੱਚ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ।
ਜਿਹੜੇ ਜਨਰਲ ਡਾਇਰ ਦੇ ਨਾਲ ਚੱਲਦੇ ਸੀ, ਤੁਸੀਂ ਉਹਨਾਂ ਦੀਆਂ ਸੋਚਾਂ ਤੇ ਚੱਲਦੇ ਆ, ਦੇਣੀਆਂ ਨਹੀਂ ਵੇਖਣ ਪੈਣਗੀਆਂ। ਯਾਦ ਰੱਖੋ ਸਾਡੇ ਯੋਧੇ। ਬਸ 2 ਮਿੰਟ ਯਾਰ, ਮੇਰਾ ਇੰਜਣ ਹੀ ਸਟਾਰਟ ਹੋਇਆ ਏ। ਇਹ ਭਗਵੰਤ ਮਾਨ ਸਾਨੂੰ ਬਹੁਤ ਤੰਗ ਕੀਤਾ। ਸੁਖਪਾਲ ਸਿੰਘ ਖਹਿਰਾ ਜਿਹੜਾ ਕਟਾਰੂ ਚੱਕ ਵਰਗਿਆਂ ਦੀਆਂ ਵੀਡੀਓ ਸਾਹਮਣੇ ਲੈ ਕੇ ਆਇਆ, ਉੱਥੇ ਤੂੰ ਰਜਾਈ ਲੈ ਕੇ ਸੌਂ ਗਿਆ, ਉੱਥੇ ਸੌਂ ਗਿਆ। ਅੱਜ ਓਏ ਅੱਜ ਵੀਡੀਓ ਵਿਖਾ ਸਾਨੂੰ, ਅਖੇ ਨੇ ਚੈਨ ਲੁੱਟੀ। ਕੀ ਗੱਲ, ਤੁਹਾਡਾ ਐਮਐਲਏ ਹੈ? ਇਹ ਭਾਨਾ ਸਿੱਧੂ ਆ ਜਿਹੜਾ ਕਰੋੜਾਂ ਰੁਪਈਆ ਏਜੰਟਾਂ ਤੋਂ ਕਢਾ ਕੇ ਦੇ ਰਿਹਾ ਸੀ। ਓਏ ਤੁਹਾਡਾ ਕੋਈ ਐਮਐਲਏ ਨਹੀਂ ਸੀ ਜਿਹੜਾ ਕੋਈ ਗਾਨੀ ਚੋਰੀ ਕਰਦਾ ਫੜਿਆ ਗਿਆ। ਇਹ ਗੱਲਾਂ ਕਿਹੜੀਆਂ ਕਰਦੇ ਹੈਂ? ਉਹ ਤਾਂ ਆਵੇਂ ਸਾਡੇ ਨਾਲ ਜਾਵੇ ਕਿਸੇ ਹੋਰ ਨਾਲ, ਬੱਲੇ ਉਹ ਚਲਾਕ ਸੱਜਣਾ। ਭਗਵੰਤ ਮਾਨ ਪੰਜਾਬ ਦਾ ਰਹੇਗਾ ਤੂੰ। ਚੜੀ ਜਿੰਨਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਜਾੜ ਦੇਣਗੇ, ਤੈਨੂੰ ਜਾੜ ਕੇ ਧਰਨਗੇ। 2027 ਦੇ ਵਿੱਚ ਜਿਵੇਂ ਇੱਕ ਬੋਤਲ ਇੱਥੇ ਚਿੱਬੀ ਹੋਈ ਪਈ ਆ, ਉਹ ਤੇਰੇ ਚ ਪਾਣੀ ਨਹੀਂ ਰਹਿਣਾ, ਸੁੱਕ ਜਾਏਗਾ ਜਿਵੇਂ ਤੂੰ ਸੁੱਕਦਾ। ਉਹ ਕਿੱਥੇ ਮੂੰਹ ਵਿਖਾਏਗਾ? ਓਏ ਆ ਤੇਰੇ ਲੋਕ ਇੱਥੇ ਬੈਠੇ ਜਿਹੜੇ ਕਦੇ ਪਰਚਿਆਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਦੀ ਕਹਿੰਦਾ ਹੁੰਦਾ ਸੀ ਇਹਦੇ ਝੂਠੇ ਪਰਚੇ ਆ, ਉਦੋਂ ਇਹ ਉਦੋਂ ਨਾਲ ਸੀ ਨਾ, ਅੱਜ ਉਹਨਾਂ ਪਰਚਿਆਂ ਚ ਆਪ ਅੰਦਰ ਕਰੀ ਜਾਂਦਾ। ਇੱਥੋਂ ਪਤਾ ਲੱਗਦਾ ਗੱਪਾਂ ਦਾ, ਇੱਕ ਹੁੰਦਾ ਗੱਪ ਬਣਾਉਣ ਵਾਲਾ। ਇੱਕ ਮੈਨੂੰ ਇੱਕ ਗੱਲ ਹੋਰ ਯਾਦ ਰੱਖੋ, ਜਿੱਦੇ ਦੀ ਤੇਰੀ ਸਰਕਾਰ ਬਣੀ ਆ 2022 ਤੇ, ਤੁਸੀਂ ਨੋਟ ਕਰੋ ਜੇ, ਉਹਦੇ ਕਿੱਕਰਾਂ ਤੇ ਲੱਗਣੀਆਂ, ਦਰਖਤਾਂ ਤੇ ਲੱਗਣੀਆਂ ਛੋਟੀਆਂ ਮੱਖੀਆਂ ਬੰਦ ਹੋ ਗਈਆਂ। ਪੁੱਛੋ ਕਿਉਂ? ਪੁੱਛੋ ਜਾਗੋ। ਉਹ ਇਹਨਾਂ ਦੇ ਬੈਨਰ ਲੱਗੇ ਹੁੰਦੇ ਆ, ਕਿਸੇ ਬੈਨਰ ਤੇ ਜਾਈਏ ਕਦੇ ਐਨਕਾਂ ਵਾਲਾ ਖੜਾ, ਉਹ ਕਦੇ ਰਾਘਵ ਚੱਢਾ ਖੜਾ। ਉਹ ਦਰਖਤ ਵੀ ਕਹਿੰਦੇ ਸਾਨੂੰ ਸਾਹ ਲੈ ਲੈਣ ਦਿਓ, ਮੇਖਾਂ ਮਾਰ ਮਾਰ ਸਾਡੇ ਤੁਸੀਂ ਅੱਜ ਵਾੜੇ ਪਾੜੇ ਪਏ ਹੈਂ। ਉਹ ਮੈਂ ਕਹੂੰਗਾ ਭਗਵੰਤ ਮਾਨ ਸਿਆਂ, ਮੈਂ ਸੀਆਈਡੀ ਨੂੰ, ਸਾਡੇ ਸਰਕਾਰੀ ਅਫਸਰਾਂ ਨੂੰ ਬੇਨਤੀ ਕਰਦਾ, ਤੁਹਾਨੂੰ ਜਾਣ ਬੁੱਝ ਕੇ ਆਪਾਂ ਨੂੰ ਇੱਥੇ ਭੁੱਖ ਮਾਰੀ ਦਿੱਤੀ ਤਾਂ ਕਿ ਤੁਸੀਂ ਆਪਦਿਆਂ ਨੂੰ ਅੰਦਰ ਕਰ ਦਿਓ। ਅੰਗਰੇਜ਼ਾਂ ਨੇ ਰਾਜ ਨਹੀਂ ਕੀਤਾ, ਸੂਬੇ ਦਿੱਤੇ ਸੀ। ਜਿਵੇਂ ਭਗਵੰਤ ਮਾਨ ਨੂੰ ਸੂਬੇ ਤੇ ਬਿਠਾਇਆ ਤੇ ਅੱਜ ਮਨੂਵਾਦ ਸਾਡੇ ਸਿਰ ਤੇ ਚੜ੍ਹ ਕੇ ਨੱਚਦਾ। ਜਿਵੇਂ ਭਗਵੰਤ ਮਾਨ ਨੱਚਦਾ, ਕਦੇ ਜਾ ਕੇ ਮੈਨੂੰ ਕਹਿ ਵੀ ਤੈਨੂੰ ਨੱਚਣ ਵਾਸਤੇ ਰੱਖਿਆ, ਕਦੇ ਉੱਥੇ ਕਦੇ ਰੰਗ ਲਾ ਲਾ, ਰੰਗ ਲਾ ਲਾ, ਕਦੇ ਜਾ ਕੇ ਨੱਚ ਪਿਆ। ਮੈਨੂੰ ਉਹਦੀ ਸਮਝ ਨਹੀਂ ਲੱਗੀ। ਮੈਂ ਕਿਹਾ ਇਹਦੇ ਨਾਲ ਤਾਂ ਸਟੇਜ ਤੇ ਆਪਾਂ ਭੰਡ ਪੁਣਾ ਕਰਦਾ ਚੰਗਾ ਸੀ। ਹੈਂ? ਕਦੇ ਇੱਕ ਬਣਾ ਕੇ ਅਸੀਂ ਤਾਂ ਪੰਜਾਬ ਦੇ ਆ, ਜੇਕਰ ਤੂੰ ਪੰਜਾਬ ਦਾ, ਤੇਰੇ 92 ਸੁੱਤੇ ਕਾਹਤੋਂ ਪਏ ਆ? ਮੈਂ 92 ਐਮਐਲਏ ਨੂੰ ਕਹੂੰਗਾ, ਉਹ ਗੁਰਦੁਆਰੇ ਨਾ ਜਾਓ ਜੇ, ਨਾ ਜਾਓ ਜੇ, ਪਾਪ ਬਹੁਤ ਸਿਰ ਚੜ੍ਹ ਜਾਣਾ। ਤੁਹਾਡੇ ਭਗਵੰਤ ਮਾਨ ਦੇ ਵਿੱਚ ਵਜ਼ੀਰ ਖਾਨ ਬੋਲਣ ਲੱਗ ਗਿਆ, ਸਿਰ ਚੜ੍ਹ ਕੇ ਨੱਚਣ ਲੱਗ ਗਿਆ। ਪੰਜਾਬ ਵਾਲਿਓ, ਪਾਓ 10-10 ਰੁਪਏ।
ਮੰਗਵਾਓ ਕੋਈ ਬਾਹਰਲੀ ਕੰਟਰੀ ਤੋਂ, ਕੋਈ ਜੰਤਰ ਤੰਤਰ ਵਾਲਾ ਕੋਈ ਕਢਾ ਕੇ ਰੱਖ ਲਈਏ ਇਹਦੇ ਚੋਂ। ਇਹ ਜਿਹੜਾ ਜਨਰਲ ਡਾਇਰ ਵੜਿਆ ਫਿਰਦਾ, ਕੋਈ ਮਿੰਨਤ ਤਰਲਾ ਕਰ ਲਵੇ ਉਹਦਾ। ਅੱਜ ਇਹ ਮੁੱਖ ਮੰਤਰੀ, ਇਹ ਗੱਲ ਯਾਦ ਰੱਖ ਲਓ, ਸਬੂਤ ਦੇ ਰਿਹਾ। ਜਿਹੜੇ ਏਜੰਟ, ਮੈਂ ਸਾਰਿਆਂ ਨੂੰ ਮਾੜਾ ਨਹੀਂ ਆਂਹਦਾ, ਪਰ ਜਿਹੜੇ ਏਜੰਟਾਂ ਨੂੰ ਇਹਨੇ ਅੰਦਰ ਕਰਨਾ ਸੀ, ਉਹ ਭਗਵੰਤ ਮਾਨ ਉਹਨਾਂ ਤੋਂ ਪੈਸੇ ਲਵਾ ਰਿਹਾ ਸੀ। ਤੇ ਅੱਜ ਕੀ ਗੱਲ ਕਰਦਾ? ਹੈਲੋ, ਕੀ ਗੱਲ ਕੀ ਹੋਈ, ਮੈਨੂੰ ਦੱਸੋ। ਉਹ ਕਹਿੰਦੇ ਅਸੀਂ ਤਾਂ ਤੰਗ ਬੜੇ ਆ, ਇੱਕ ਭਾਨਾ ਸਿੱਧੂ ਉੱਠਿਆ ਸਾਡੇ ਤੇ ਇੱਥੇ ਸਾਨੂੰ ਤੰਗ ਬੜਾ ਕਰੀ ਖੜਾ। ਕੋਈ ਗਿਆ ਹੋਣਾ ਏਜੰਟ ਦੇ ਕੋਲੋਂ ਗੋਡੀ,
ਗੋਡੀ ਆ, ਕੰਮ ਕਰ, ਤੇਰਾ ਕੰਮ ਕਰਨਾ।
ਉਹ ਆਂਹਦਾ ਵੀ ਦੂਜਾ, ਬਸ ਇੱਕ ਮਿੰਟ। ਉਹ ਆਂਹਦਾ
ਕੰਮ ਦੱਸ ਅੱਜ ਯਾਰ, ਰਾਜਾ ਤੁਹਾਡਾ ਭਰਾ।
ਉਹ ਆਂਹਦੇ ਭਾਨਾ ਸਿੱਧੂ ਨਾਂ ਦਾ ਬੰਦਾ।
ਕਹਿੰਦਾ 500 ਦਾ ਪਰਚਾ ਲਾਓ।
ਉਹ ਆਂਹਦੇ 500 ਦਾ ਪਾ ਰਹਿਣ ਦੇ, 10,000 ਦਾ ਪਾ। ਉਹ ਭਰਾਵਾ, ਇਹ ਲੱਖਾਂ ਦੇ ਵਿੱਚ ਵਿਕਣ ਵਾਲੇ ਨਹੀਂ, ਇਹ ਕਰੋੜਾਂ ਦੇ ਵਿੱਚ ਵਿਕਣ ਵਾਲੇ ਨਹੀਂ। ਯਾਦ ਰੱਖ ਲਓ, ਪੰਜਾਬ ਦੇ ਯੋਧੇ ਜਾਗ ਪਏ। ਜੇਕਰ ਜਨਰਲ ਅਡਾਇਰ ਦੀਆਂ ਆਤਮਾ ਭਟਕਦੀਆਂ ਫਿਰਦੀਆਂ ਤੇ ਸਾਡੇ ਜਿਹੜੇ ਯੋਧੇ ਸੀ ਦੇਸ਼ ਦੇ, ਉਹਨਾਂ ਦੀਆਂ ਆਤਮਾ ਪ੍ਰਮਾਤਮਾ ਦੇ ਚਰਨਾਂ 'ਚ ਬੈਠੀਆਂ। ਤੇ ਜਦੋਂ ਇਹਦੇ ਵਰਗੇ ਦੇ ਵਿੱਚ ਜਨਰਲ ਅਡਾਇਰ ਆ ਕੇ ਵੜਦਾ, ਤੇ ਉਦੋਂ ਫਿਰ ਸਾਡੇ ਜਿਹੜੇ ਆ ਭਰਾ ਬੈਠੇ ਆ, ਉਦੋਂ ਉਹ ਸੱਚੀਆਂ ਆਤਮਾ ਤੁਹਾਡੇ ਵਿੱਚ ਆਉਂਦੀਆਂ। ਆਪਦੇ ਮੈਂ ਕਹੂੰਗਾ, ਹੁਣ ਭਾਈ ਸਾਹਿਬ ਨੇ ਸਾਡਾ, ਚਲੋ ਸਮਾਂ ਸਾਡਾ ਆ ਗਿਆ, ਪਰ ਬੁਲਾਰੇ ਬਹੁਤ
ਚਲ ਬਸ ਕਰ ਯਾਰ।